ਇੰਨਾ ਪੈਸਾ ਲਾ ਕੇ ਬਾਹਰ ਜਾਂਦੇ ਆ, 40-40 ਲੱਖ ਰੁਪਇਆ ਹੈ ਨਾ, ਫਿਰ ਬਾਅਦ ਚ ਰੋਂਦੇ ਆ ਕਿ ਅਸੀਂ ਕਰਜ਼ਾਈ ਹੋ ਗਏ। ਇੱਥੇ ਭਈਆ ਇੰਨਾ ਇਕੱਠਾ ਹੋ ਰੱਖਿਆ, ਭਈਆਂ ਦਾ ਰਾਜ ਹੋ ਰੱਖਿਆ। ਤੁਸੀਂ ਪੰਜਾਬ 'ਚ ਰਹਿ ਕੇ ਆਪਣੀ ਮਿਹਨਤ ਕਰੋ, ਸਾਫ ਸੁਥਰਾ ਕੰਮ ਲੋਕਾਂ ਨੂੰ ਦਿਓ, ਵਧੀਆ ਖਿਲਾਓ। ਇੱਕ ਮੇਨ ਤਰੀਕਾ ਹੋਣਾ ਚਾਹੀਦਾ ਬਣਾਉਣ ਦਾ ਕਿ ਭੱਲਾ ਸੌਫਟ ਕਿਵੇਂ ਹੁੰਦਾ। ਮੈਂ ਸੀਗਾ ਰਾਗੀ ਸਿੰਘ ਜੀ, ਮੈਂ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਸੀਗਾ ਪਹਿਲਾਂ। ਕਿ ਜਦੋਂ ਲੋਕਡਾਊਨ ਲੱਗਿਆ ਸੀਗਾ ਜੀ, ਤੁਹਾਨੂੰ ਪਤਾ ਹੈ, ਹੈ ਨਾ ਜੀ, ਉਸ ਤੋਂ ਬਾਅਦ ਫਿਰ ਕੋਈ ਕਮਾਈ ਦਾ ਸਾਧਨ ਹੈ ਨਹੀਂ ਸੀਗਾ ਤੇ ਗੁਰਦੁਆਰਾ ਸਾਹਿਬ ਵੀ ਪ੍ਰੋਗਰਾਮ ਘੱਟ ਗਏ ਸੀਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Lok Awaz ਤੇ ਮੈਂ ਹਾਂ ਨਾਜ਼ੀਆ। ਅੱਜ ਅਸੀਂ mohali ਦੇ phase 4 ਵਿੱਚ ਖੜੇ ਹਾਂ। ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ, ਬੋਗਨਵਿਲੀਅਨ ਗਾਰਡਨ ਦੇ ਕੋਲ ਖੜੇ ਹਾਂ। ਅਸੀਂ ਤੁਹਾਡੇ ਲਈ ਡੇਲੀ ਇੱਕ ਵੱਖਰੀ ਸਟੋਰੀ ਲੈ ਕੇ ਆਉਂਦੇ ਹਾਂ ਤੇ ਅੱਜ ਇੱਕ ਯੂਨੀਕ ਸਟੋਰੀ ਲੈ ਕੇ ਆਏ ਹਾਂ, ਦਹੀਂ ਭੱਲੇ ਵਾਲੇ ਦੀ ਸਟੋਰੀ ਲੈ ਕੇ ਆਏ ਹਾਂ। ਸਾਡੇ ਨਾਲ ਸਰਦਾਰ ਜੀ ਮੌਜੂਦ ਹਨ ਜਿਨ੍ਹਾਂ ਨੇ ਦਹੀਂ ਭੱਲੇ ਦਾ ਸਟਾਲ ਲਾਇਆ ਹੈ। ਸਰ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਸਟਾਲ ਲਾਉਂਦੇ ਹੋਏ?
ਮੈਡਮ, ਮੈਨੂੰ ਹੋ ਗਏ 3 ਸਾਲ ਜੀ।
ਤੇ ਤੁਸੀਂ ਇਹ ਤੋਂ ਪਹਿਲਾਂ ਵੀ ਕੁਝ ਕੰਮ ਕਰ ਰਹੇ ਸੀ?
ਮੈਂ ਸੀਗਾ ਰਾਗੀ ਸਿੰਘ ਜੀ, ਮੈਂ ਗੁਰਦੁਆਰਾ ਸਾਹਿਬ ਡਿਊਟੀ ਕਰਦਾ ਸੀਗਾ ਪਹਿਲਾਂ।
ਹਾਂਜੀ।
ਤੇ ਮੈਨੂੰ ਹੋ ਗਏ 4 ਮਹੀਨੇ ਡਿਊਟੀ ਛੱਡੇ ਨੂੰ, ਹੁਣ ਫਿਰ ਮੈਂ ਆਪਣੇ ਕੰਮ ਵੱਲ ਜ਼ੋਰ ਦਿੱਤਾ ਹੋਇਆ।
ਤੇ ਤੁਸੀਂ ਕੀਰਤਨ ਵੀ ਕਰਦੇ ਹੋਣੇ, ਹੁਣ ਵੀ ਕਰਦੇ ਹੋ ਜਾਂ ਪਹਿਲਾਂ ਹੀ ਕਰਦੇ ਸੀ?
ਨਹੀਂ ਮੈਡਮ, ਮੈਂ ਡਿਊਟੀ ਕੀਤੀ ਅੱਗੇ 11 ਸਾਲ 4 ਫੇਸ ਗੁਰਦੁਆਰਾ ਸਾਹਿਬ ਵਿਖੇ, ਤੇ ਉਸ ਤੋਂ ਬਾਅਦ ਮੈਂ ਡਿਊਟੀ ਛੱਡਤੀ ਮੈਡਮ। ਹੁਣ ਮੈਂ ਖੁੱਲ੍ਹੇ ਪ੍ਰੋਗਰਾਮ ਵੈਸੇ ਕਰ ਲੈਂਦਾ ਕਈ ਵਾਰੀ, ਤੇ ਵੈਸੇ ਆਪਣਾ ਕੰਮ ਇਸ 'ਤੇ ਆਪਣਾ ਹੁਣ ਆਪਾਂ ਧਿਆਨ ਦੇਈਦਾ ਜ਼ਿਆਦਾ।
ਤੇ ਤੁਸੀਂ ਦਹੀਂ ਭੱਲੇ ਦਾ ਸਟਾਲ ਲਾਉਣ ਬਾਰੇ ਕਿਵੇਂ ਸੋਚਿਆ, ਕਿਵੇਂ ਖਿਆਲ ਆਇਆ ਤੁਹਾਡੇ ਮਨ ਦੇ ਵਿੱਚ?
ਕਿਉਂਕਿ ਜਦੋਂ ਲੋਕਡਾਊਨ ਲੱਗਿਆ ਸੀਗਾ ਜੀ, ਤੁਹਾਨੂੰ ਪਤਾ ਹੈ, ਹੈ ਨਾ ਜੀ, ਉਸ ਤੋਂ ਬਾਅਦ ਫਿਰ ਕੋਈ ਕਮਾਈ ਦਾ ਸਾਧਨ ਹੈ ਨਹੀਂ ਸੀਗਾ ਤੇ ਗੁਰਦੁਆਰਾ ਸਾਹਿਬ ਵੀ ਪ੍ਰੋਗਰਾਮ ਘੱਟ ਗਏ ਸੀਗੇ। ਫਿਰ ਗੁਰਦੁਆਰਾ ਸਾਹਿਬ ਤਨਖਾਹਾਂ ਬਹੁਤ ਘੱਟ ਹੈ। ਫਿਰ ਮੇਰੇ ਮਨ 'ਚ ਆਇਆ, ਮੈਂ ਕਿਹਾ ਯਾਰ ਆਪਾਂ ਵੀ ਕੋਈ ਆਪਣਾ ਕੰਮ ਸ਼ੁਰੂ ਕਰੀਏ। ਫਿਰ ਚਲੋ ਫਿਰ ਗੁਰੂ ਸਾਹਿਬ ਦੀ ਕਿਰਪਾ ਨਾਲ ਚਲੋ ਜੀ, ਫਿਰ ਸੋਚਿਆ ਕਿ ਆਪਾਂ ਕੰਮ ਕਰੀਏ, ਫਿਰ ਦਹੀਂ ਭੱਲੇ ਦਾ ਕੰਮ ਸੋਚਿਆ ਸੀਗਾ।
ਤੇ ਸਰ, ਜਿਹੜਾ ਤੁਸੀਂ ਇਹ ਦਹੀਂ ਭੱਲਾ ਹੈ, ਤੁਸੀਂ ਖੁਦ ਸਾਰਾ ਪ੍ਰੀਪਰੇਸ਼ਨ ਕਰਦੇ ਹੋ ਇਸ ਦਹੀਂ ਭੱਲੇ ਦੀ?
ਹਾਂਜੀ ਮੈਡਮ, ਸਾਰਾ ਕੁਝ ਘਰੇ ਤਿਆਰ ਕਰੀਦਾ ਜੀ, ਤੇ ਨਾਲ ਮੇਰੇ ਮਿਸਿਜ ਹੁੰਦੇ ਆ ਜੀ, ਸਾਰਾ ਕੁਝ ਨਾਲ ਮੇਰੇ ਹੈਲਪ ਕਰਾਉਂਦੇ, ਸਾਰਾ ਕੁਝ ਘਰੇ ਤਿਆਰ ਕਰੀਦਾ।
ਤੇ ਜੋ ਇਹ ਦਹੀਂ ਹੈ, ਇਹ ਤੁਹਾਡਾ ਖੁਦ ਮਤਲਬ ਤੁਸੀਂ ਘਰੇ ਬਣਾਉਂਦੇ ਹੋ?
ਨਹੀਂ ਮੈਡਮ, ਦਹੀਂ ਅਸੀਂ ਬਾਹਰੋਂ ਲੈਂਦੇ ਹਾਂ ਜੀ, ਹੈ ਨਾ ਜੀ। ਹੁਣ ਕਈ ਲੋਕੀ ਝੂਠ ਬੋਲ ਬੋਲ ਕੇ ਕਹੀ ਜਾਂਦੇ ਸਾਡਾ ਆਪਣਾ ਹੈ ਜੀ, ਸਾਡਾ ਆਪਣਾ। ਅਸੀਂ ਝੂਠ ਕਿਉਂ ਬੋਲੀਏ, ਗੁਰੂ ਸਾਹਿਬ ਤਾਂ ਦੇਖ ਰਿਹਾ ਨਾ। ਅਸੀਂ ਦਹੀਂ ਬਾਹਰੋਂ ਲੈ ਕੇ ਆਉਂਦੇ ਹਾਂ, ਬਾਕੀ ਸਾਰਾ ਕੁਝ ਅਸੀਂ ਘਰੇ ਤਿਆਰ ਕਰੀਦਾ, ਚਟਨੀਆਂ ਵੀ, ਭੱਲੇ ਵੀ, ਸਾਰਾ ਕੁਝ, ਬਾਕੀ ਸਾਰਾ ਕੁਝ ਘਰੇ ਤਿਆਰ ਹੁੰਦਾ ਜੀ।
ਅੱਛਾ ਸਰ, ਤੁਹਾਡੇ ਦਹੀਂ ਭੱਲੇ ਦੇ ਵਿੱਚ ਵੱਖਰਾ ਕੀ ਹੈ, ਕੀ ਸਵਾਦ ਹੈ ਤੁਹਾਡੇ ਦਹੀਂ ਭੱਲੇ ਦੇ ਵਿੱਚ ਜੋ ਲੋਕਾਂ ਦੀ ਇੰਨੀ ਭੀੜ ਲੱਗੀ ਹੁੰਦੀ ਹੈ?
ਇਹ ਤਾਂ ਜੀ ਹੁਣ ਲੋਕਾਂ ਨੂੰ ਪਤਾ ਹੈ, ਗੁਰੂ ਸਾਹਿਬ ਦੀ ਕਿਰਪਾ ਨਾਲ, ਹੈ ਨਾ ਜੀ। ਹੁਣ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਹਾਂ ਵੀ ਲੋਕਾਂ ਨੂੰ ਸਾਫ਼ ਸੁਥਰਾ ਖਿਲਾਈਏ, ਕੁਛ ਮਿਲਾਵਟ ਨਾ ਕਰੀਏ, ਹੈ ਨਾ ਜੀ। ਫਿਰ ਤਾਂ ਕਰਕੇ ਜੀ ਲੋਕਾਂ ਦੀ ਬੜੀ ਸਪੋਰਟ ਹੈ, ਬੜਾ ਪਿਆਰ ਮਿਲਿਆ ਲੋਕਾਂ ਦਾ ਜੀ, ਬਾਕੀ ਗੁਰੂ ਸਾਹਿਬ ਦਾ ਆਸ਼ੀਰਵਾਦ ਹੈ ਜੀ। ਹਾਂਜੀ।
ਜੋ ਤੁਹਾਡੇ ਦਹੀਂ ਭੱਲੇ ਨੇ, ਇਹਦੇ ਵਿੱਚ ਜਿਹੜੇ ਇੰਗਰੀਡੀਐਂਟਸ ਨੇ ਉਹ ਕੀ ਕੀ ਨੇ, ਦੱਸ ਸਕਦੇ ਹੋ?
ਇਹਦੇ 'ਚ ਮੈਡਮ ਹੁੰਦਾ ਤਾਂ ਕੁਛ ਨਹੀਂ, ਬਸ ਦਾਲ ਹੀ ਹੁੰਦੀ ਆਪਣੀ ਤਾਂ, ਹੈ ਨਾ ਜੀ। ਇੱਕ ਮੇਨ ਤਰੀਕਾ ਹੋਣਾ ਚਾਹੀਦਾ ਬਣਾਉਣ ਦਾ ਕਿ ਭੱਲਾ ਸੋਫਟ ਕਿਵੇਂ ਹੁੰਦਾ।
ਹਾਂਜੀ। ਤੇ ਜੋ ਤੁਸੀਂ ਪਕੌੜੇ ਬਣਾਉਂਦੇ ਹੋ, ਇਸ ਦੇ ਵਿੱਚ ਤੁਸੀਂ ਮਤਲਬ ਇਹ ਸਿੱਧਾ ਪਿਆਜ਼ ਵਾਲੇ ਪਕੌੜੇ ਹੁੰਦੇ ਆ ਜਾਂ ਮਿਕਸ ਬਣਾਉਂਦੇ ਹੋ?
ਹੁਣ ਇਹਨੂੰ ਮੈਡਮ ਆਪਾਂ ਪਕੌੜਾ ਨਹੀਂ ਕਹਿ ਸਕਦੇ, ਇਹ ਬਸ ਸਿੰਪਲ ਹੁੰਦੇ ਆ ਭੱਲੇ।
ਅੱਛਾ।
ਇਹ ਦਾਲ ਹੁੰਦਾ, ਇਹਦੇ ਵਿੱਚ ਆਪਾਂ ਮਸਾਲੇ ਪਾਈਦਾ ਜੀ। ਉਸ ਤੋਂ ਬਾਅਦ ਇਹਨੂੰ ਜਦੋਂ ਫਰਾਈ ਕਰੀਦਾ, ਨਾਲੇ ਫਿਰ ਭੱਲਾ ਜਿੰਨਾ ਸੋਫਟ ਹੋਏਗਾ ਤੁਹਾਡਾ, ਉਨਾ ਵਧੀਆ ਬਣੇਗਾ। ਹੁਣ ਕਈ ਮਿਲਾਵਟ ਕਰਦੇ ਇਹਦੇ 'ਚ, ਦਾਲ 'ਚ ਕਈ ਸੋਡਾ ਪਾ ਦਿੰਦੇ ਆ, ਕਈ ਮੈਦਾ ਪਾ ਦਿੰਦੇ ਆ।
ਹਾਂਜੀ।
ਆਪਣਾ ਉਹ ਕੰਮ ਨਹੀਂ ਹੈ ਜੀ। ਜਿਹੋ ਜਿਹਾ ਅਸੀਂ ਕੋਸ਼ਿਸ਼ ਕਰੀਦਾ ਕਿ ਲੋਕਾਂ ਨੂੰ ਵਧੀਆ ਖਿਲਾ ਸਕੀਏ, ਬਸ ਆਪਣੀ ਇਹ ਕੋਸ਼ਿਸ਼ ਹੈ।
ਸਰ, ਕਈ ਥਾਵਾਂ ਤੇ ਪ੍ਰਵਾਸੀ ਵੀ ਦਹੀਂ ਭੱਲੇ ਵੇਚਦੇ ਹਨ, ਲੋਕ ਉਹਨਾਂ ਕੋਲ ਵੀ ਬਹੁਤ ਜ਼ਿਆਦਾ ਖਾਂਦੇ ਆ, ਤੇ ਉਹਨਾਂ ਦੇ ਦਹੀਂ ਭੱਲੇ ਤੇ ਤੁਹਾਡੇ ਦਹੀਂ ਭੱਲੇ ਦੇ ਵਿੱਚ ਕੀ ਅੰਤਰ ਹੈ?
ਦੇਖੋ ਮੈਡਮ, ਮੈਂ ਤਾਂ ਇਹ ਕਹਿ ਨਹੀਂ ਸਕਦਾ ਕਿ ਮੇਰੇ ਜ਼ਿਆਦਾ ਵਧੀਆ ਹੈ, ਉਹਨਾਂ ਦੇ ਵੀ ਵਧੀਆ ਹੋਣਗੇ, ਹੈ ਨਾ।
ਹਾਂਜੀ। ਹਾਂਜੀ।
ਮੈਂ ਇੰਨਾ ਕੋਈ ਮਾਹਿਰ ਤਾਂ ਹੈ ਨਹੀਂ। ਆਪਣੀ ਕੋਸ਼ਿਸ਼ ਹੁੰਦੀ ਕਿ ਹਾਂ ਬਸ ਵਧੀਆ ਖਿਲਾਈਏ, ਲੋਕੀ ਆਉਂਦੇ ਆ। ਕਮੀਆਂ ਤਾਂ ਹਰ ਇੱਕ ਬੰਦੇ 'ਚ ਹੁੰਦੀਆਂ। ਮੈਂ ਨਹੀਂ ਕਹਿੰਦਾ ਕਿ ਮੇਰੇ ਭੱਲੇ ਬੜੇ ਸਵਾਦ ਹੈ, ਇੰਨਾ ਮੈਂ ਕੋਈ ਉਹ ਨਹੀਂ ਹੈ ਜੀ। ਲੋਕੀ ਬਹੁਤ ਵੱਡੇ ਵੱਡੇ ਪਏ ਆ ਜਿਨ੍ਹਾਂ ਦੇ ਭੱਲੇ ਬਹੁਤ ਸਵਾਦ ਬਣਾਉਂਦੇ ਆ, ਲੇਕਿਨ ਇਹ ਹੈ ਚਲੋ ਲੋਕਾਂ ਦਾ ਬੜਾ ਪਿਆਰ ਮਿਲਦਾ। ਕੋਸ਼ਿਸ਼ ਆਪਣੀ ਇਹ ਹੈ ਕਿ ਹਾਂ ਸਾਫ਼ ਸੁਥਰਾ ਖਿਲਾਈਏ ਲੋਕਾਂ ਨੂੰ।
ਤੁਹਾਡੇ ਇੱਥੇ ਡੇਲੀ ਦੇ ਕਸਟਮਰ ਨੇ ਜਾਂ ਰੋਜ਼ ਅਲੱਗ-ਅਲੱਗ ਆਉਂਦੇ ਆ?
ਨਹੀਂ, ਕਸਟਮਰ ਮੈਡਮ ਤਾਂ ਰੋਜ਼ ਅਲੱਗ-ਅਲੱਗ ਹੀ ਆਉਂਦੇ ਆ ਨਾ, ਕਈ ਡੇਲੀ ਵਾਲੇ ਵੀ ਹੈ ਵੈਸੇ, ਬਾਕੀ ਕਈ ਹੁਣ ਕਈ ਵੈਸੇ ਨਾਂ ਸੁਣ ਕੇ ਵੈਸੇ ਦੂਰੋਂ ਦੂਰੋਂ ਵੀ ਆਉਂਦੇ ਕਈ। ਹਾਂਜੀ,
ਅਸੀਂ ਵੀ ਸੁਣਿਆ ਕਿ ਬਹੁਤ ਮਸ਼ਹੂਰ ਹੈ ਤੁਹਾਡਾ ਦਹੀਂ ਭੱਲਾ, ਇਸ ਬਾਰੇ ਕੀ ਕਹੋਗੇ?
ਇਹ ਤੁਹਾਡੇ ਲੋਕਾਂ ਦਾ ਪਿਆਰ ਹੈ ਜੀ, ਬਾਕੀ ਗੁਰੂ ਸਾਹਿਬ ਦੀ ਕਿਰਪਾ ਹੈ। ਇਸੇ ਤਰ੍ਹਾਂ ਮਹਾਰਾਜ ਕਿਰਪਾ ਬਣਾਈ ਰੱਖੇ, ਲੋਕਾਂ ਦਾ ਪਿਆਰ ਮਿਲਦਾ ਰਹੇ। ਇੱਕ ਨਾ ਇੱਕ ਦਿਨ ਚਲੋ ਮਹਾਰਾਜ ਨੇ ਕਿਰਪਾ ਕਰ ਹੀ ਦੇਣੀ ਹੈ ਜੀ।
ਤੇ ਜਿਹੜੇ ਅੱਜ ਕੱਲ੍ਹ ਡਿਪੋਰਟ ਹੋਏ ਨੇ ਨੌਜਵਾਨ, ਉਹ ਮਤਲਬ ਆਪਣਾ ਬਿਜ਼ਨਸ ਨਹੀਂ ਕਰਦੇ, ਉਹਨਾਂ ਨੂੰ ਹੁੰਦਾ ਕਿ ਅਸੀਂ ਬਾਹਰ ਜਾਣਾ ਹੈ, ਉਹਨਾਂ ਬਾਰੇ ਕੀ ਕਹੋਗੇ?
ਇੱਕ ਮੈਂ ਦੱਸਦਾ, ਇੱਕ ਸਾਡਾ ਇੱਥੇ ਵੀਰ ਲਾਉਂਦਾ ਚਿਕਨ ਦਾ ਕੰਮ, ਉਹ ਵੀ ਬਾਹਰੋਂ ਹੀ ਆਇਆ ਹੈ।
ਹਾਂਜੀ।
ਇੱਥੇ ਮੈਂ ਤੁਹਾਨੂੰ ਮਿਲਵਾ ਵੀ ਦਿੰਦਾ। ਉਹ ਦੇਖੋ ਬਾਹਰੋਂ ਆ ਕੇ, ਬਾਹਰ ਛੱਡ ਕੇ ਇੱਥੇ ਕੰਮ ਮਿਹਨਤ ਕਰ ਰਿਹਾ ਆਪਣੇ ਇੰਡੀਆ 'ਚ, ਆਪਣੇ ਪੰਜਾਬ 'ਚ ਮਿਹਨਤ ਕਰ ਰਿਹਾ, ਉਹ ਵੀ ਤਾਂ ਮਿਹਨਤ ਕਰ ਹੀ ਰਿਹਾ ਨਾ।
ਹਾਂਜੀ।
ਹੁਣ ਜਿਹੜੇ ਬਾਹਰੋਂ ਆਏ ਆ, ਇੰਨਾ ਪੈਸਾ ਲਾ ਕੇ ਬਾਹਰ ਜਾਂਦੇ ਆ, 40-40 ਲੱਖ ਰੁਪਇਆ, ਹੈ ਨਾ, ਫਿਰ ਬਾਅਦ 'ਚ ਰੋਂਦੇ ਆ ਕਿ ਅਸੀਂ ਕਰਜ਼ਾਈ ਹੋ ਗਏ। ਤੁਸੀਂ ਪੰਜਾਬ 'ਚ ਰਹਿ ਕੇ ਮਿਹਨਤ ਕਰੋ, ਹੈ ਨਾ ਜੀ। ਤੁਸੀਂ ਇੰਨਾ ਪੈਸਾ ਲਾ ਕੇ ਜਾ ਰਹੇ ਹੋ, ਇੱਕ ਤਾਂ ਵਿਚਾਰੇ ਮਾਂ ਪਿਓ ਤੁਸੀਂ ਕਰਜ਼ਾਈ ਬਣਾਤੇ। ਹੁਣ ਤੁਸੀਂ ਪੰਜਾਬ 'ਚ ਆ ਗਏ ਹੋ, ਇੱਥੇ ਹੀ ਰਹਿ ਕੇ ਮਿਹਨਤ ਕਰੋ, ਇੱਥੇ ਹੀ ਸਾਰਾ ਕੁਛ ਹੈ। ਹੁਣ ਆਪਣੇ ਪੰਜਾਬੀ ਲੋਕ ਸੰਗਦੇ ਬਹੁਤ ਹੈ ਜੀ, ਹੈ ਨਾ ਜੀ, ਇਹਨਾਂ ਨੂੰ ਸੰਗ ਮਾਰ ਜਾਂਦੀ ਹੈ।
ਹਾਂਜੀ।
ਹੁਣ ਅਸੀਂ ਵੀ ਤਾਂ ਮਿਹਨਤ ਕਰ ਹੀ ਰਹੇ ਹਾਂ ਜੀ। ਤੁਸੀਂ ਆਪਣੀ ਮਿਹਨਤ ਕਰੋ, ਨਾਲੇ ਆਪਣੇ ਮਾਂ ਪਿਓ ਦੀ ਸੇਵਾ ਕਰੋ, ਪੰਜਾਬ 'ਚ ਰਹੋ, ਬਾਹਰ ਜਾਣ ਦੀ ਲੋੜ ਹੀ ਨਹੀਂ ਹੈ। ਹੁਣ ਤੁਹਾਨੂੰ ਮੈਂ ਮਿਲਵਾਨਾ ਇੱਥੇ ਵੀਰ ਜਿਹੜਾ ਲਾਉਂਦਾ ਚਿਕਨ ਦਾ ਕੰਮ ਕਰਦਾ, ਉਹ ਵੀ ਬਾਹਰੋਂ ਹੀ ਆਇਆ ਹੈ, ਹੈ ਨਾ ਜੀ, ਉਹ ਵੀ ਮਿਹਨਤ ਕਰ ਹੀ ਰਿਹਾ ਇੱਥੇ।
ਹਾਂਜੀ। ਹਾਂਜੀ। ਸਰ, ਤੁਸੀਂ ਵੀ ਜਦੋਂ ਇਹ ਸਟਾਲ ਲਾਇਆ ਸੀ, ਦਹੀਂ ਭੱਲੇ ਦਾ ਕੰਮ ਸ਼ੁਰੂ ਕੀਤਾ ਸੀ, ਤੁਹਾਨੂੰ ਵੀ ਤਾਂ ਦਿੱਕਤਾਂ ਆਈਆਂ ਹੋਣਗੀਆਂ, ਲੋਕਾਂ ਨੇ ਬਹੁਤ ਕੁਝ ਕਿਹਾ ਹੋਣਾ।
ਹਾਂਜੀ ਮੈਡਮ, ਲੋਕੀ ਤਾਂ ਬੜਾ ਕੁਛ ਕਹਿੰਦੇ ਆ, ਹੈ ਨਾ ਜੀ, ਕਿ ਹਾਂ ਵੀ ਰੇਹੜੀ ਲਾਉਂਦਾ ਹੈ, ਉਹ ਕਰਦਾ, ਲੇਕਿਨ ਆਪਾਂ ਤਾਂ ਲੋਕਾਂ ਦੇ ਨਹੀਂ ਸੁਣੀ, ਆਪਣੇ ਮਨ ਦੀ ਸੁਣੀ ਹੈ।
ਹਾਂਜੀ।
ਲੋਕਾਂ ਨੇ ਬੜਾ ਕੁਛ ਕਹਿਣਾ, ਲੇਕਿਨ ਮਿਹਨਤ ਤੁਸੀਂ ਆਪ ਕਰਨੀ ਹੈ, ਹੈ ਨਾ ਜੀ। ਹੁਣ ਕਿਸੇ ਨੇ ਤੁਹਾਡੇ ਮੂੰਹ 'ਚ ਰੋਟੀ ਪਾ ਨਹੀਂ ਦੇਣੀ, ਤੁਸੀਂ ਆਪ ਹੀ ਖਾਣੀ ਹੈ ਨਾ। ਲੋਕਾਂ ਦੀ ਪਰਵਾਹ ਨਾ ਕਰੋ, ਦੇਖੋ ਆਪਣਾ ਕੰਮ ਜਾਰੀ ਰੱਖੋ। ਬਾਕੀ ਮੈਨੂੰ ਇੰਨਾ ਵਿਸ਼ਵਾਸ ਹੈ, ਜੇ ਤੁਸੀਂ ਆਪਣੀ ਮਿਹਨਤ ਕਰੋਗੇ ਨਾ, ਵਾਹਿਗੁਰੂ ਰੰਗ ਜ਼ਰੂਰ ਲਿਆਏਗਾ ਇੱਕ ਨਾ ਇੱਕ ਦਿਨ। ਬਸ ਆਪਣੀ ਮਿਹਨਤ ਕਰੋ। ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ, ਇੱਥੇ ਭਈਆ ਇਹਨਾਂ ਇਕੱਠਾ ਹੋ ਰੱਖਿਆ, ਭਈਆਂ ਦਾ ਰਾਜ ਹੋ ਰੱਖਿਆ।
ਹਾਂਜੀ।
ਤੁਸੀਂ ਪੰਜਾਬ 'ਚ ਰਹਿ ਕੇ ਆਪਣੀ ਮਿਹਨਤ ਕਰੋ, ਸਾਫ਼ ਸੁਥਰਾ ਕੰਮ ਲੋਕਾਂ ਨੂੰ ਦਿਓ, ਵਧੀਆ ਖਿਲਾਓ, ਹੈ ਨਾ ਜੀ।
ਤੁਹਾਡੇ ਜਿਹੜੀ ਦਹੀਂ ਭੱਲੇ ਦੀ ਪਲੇਟ ਹੈ, ਇਹ ਕਿੰਨੇ ਰੁਪਏ ਦੀ ਹੈ, ਕਿੰਨੀ ਕੀਮਤ ਹੈ ਇਸ ਦੀ?
ਇਹਦੀ ਮੈਡਮ ਹੈਗੀ ਹੈ ਦਹੀਂ ਭੱਲੇ ਦੀ 40 ਰੁਪਏ ਦੀ ਹੈ, ਜੇ ਭੱਲਾ ਪਾਪੜੀ ਉਹ 50 ਰੁਪਏ ਦੀ ਹੈ।
ਹਾਂਜੀ। ਠੀਕ ਹੈ। ਤੁਹਾਡੀ ਟਾਈਮਿੰਗ ਕੀ ਹੈ ਸਰ ਇੱਥੇ ਆਉਣ ਦੀ?
ਟਾਈਮਿੰਗ ਮੈਡਮ ਆਪਣੀ ਹੈ 1 ਤੋਂ 4 ਜੀ।
ਸਰ, ਤੁਹਾਡੇ ਦਹੀਂ ਭੱਲਾ ਬਹੁਤ ਹੀ ਸਵਾਦ ਹੁੰਦਾ, ਲੋਕ ਦੂਰ ਦੂਰ ਤੋਂ ਆਉਂਦੇ ਆ ਇਸ ਨੂੰ ਖਾਣ ਲਈ, ਤੇ ਡੇਲੀ ਦੀ ਤੁਹਾਡੀ ਕਿੰਨੀ ਕੁ ਇਨਕਮ ਹੋ ਜਾਂਦੀ ਹੈ?
ਇਨਕਮ ਇਹ ਤਾਂ ਦੱਸ ਨਹੀਂ ਸਕਦਾ ਮੈਂ, ਫਿਰ ਵੀ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਵਧੀਆ ਗੁਜ਼ਾਰਾ ਚੱਲੀ ਜਾਂਦਾ ਹੈ।
ਹਾਂਜੀ।
ਹਾਂਜੀ।
ਠੀਕ ਹੈ ਸਰ, thank you.
Okay ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇੱਥੇ ਦਹੀਂ ਭੱਲੇ ਖਾਣ ਲਈ ਲੋਕ ਦੂਰੋਂ ਦੂਰੋਂ ਆਉਂਦੇ ਨੇ। ਬਹੁਤ ਹੀ ਮਸ਼ਹੂਰ ਹੈ ਸਰਦਾਰ ਜੀ ਦਾ ਦਹੀਂ ਭੱਲਾ। ਮੈਂ ਵੀ ਚੱਖ ਕੇ ਵੇਖਿਆ, ਬਹੁਤ ਹੀ ਸਵਾਦ ਹੈ, ਬਿਲਕੁਲ ਚਟਪਟਾ ਹੈ। ਜੇ ਤੁਸੀਂ ਵੀ ਇਹਨਾਂ ਦੇ ਮਸ਼ਹੂਰ ਦਹੀਂ ਭੱਲੇ ਖਾਣਾ ਚਾਹੁੰਦੇ ਹੋ ਤਾਂ ਤੁਸੀਂ mohali phase 4 ਦੇ ਵਿੱਚ ਬੋਗਨਵਿਲੀਅਨ ਗਾਰਡਨ ਦੇ ਬਿਲਕੁਲ ਸਾਹਮਣੇ ਸਰਦਾਰ ਜੀ ਦਾ ਸਟਾਲ ਹੈ। ਆਓ ਤੇ ਇੱਥੇ ਦਹੀਂ ਭੱਲੇ ਚੱਖ ਕੇ ਜਾਓ, ਬਹੁਤ ਹੀ ਸਵਾਦ ਬਣਾਉਂਦੇ ਹਨ ਤੇ ਇਹਨਾਂ ਦੀ ਟਾਈਮਿੰਗ 1 ਤੋਂ 4 ਵਜੇ ਦੀ ਹੈ। ਕੈਮਰਾ ਪਰਸਨ ਜਸ਼ਨ ਦੇ ਨਾਲ ਮੈਂ ਨਾਜੀਆ, ਧੰਨਵਾਦ।